ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਸਾਡੇ ਸਾਰੇ ਦਰਸ਼ਕਾਂ ਦਾ ਗੂੰਜਾਂ ਸਿੱਖ ਵਿਰਸੇ ਦੀਆਂ ਸਾਡੇ ਖਾਸ ਪੇਸ਼ਕਸ਼ ਦੇ ਵਿੱਚ। ਇਸ ਖਾਸ ਪੇਸ਼ਕਸ਼ ਦੇ ਵਿੱਚ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬੀਤੇ ਹਫ਼ਤੇ ਦੇ ਵਿੱਚ ਜਿਹੜੇ ਵੀ ਕੰਮ ਕੀਤੇ ਜਾਂਦੇ ਨੇ, ਉਸ ਦੀ ਜਾਣਕਾਰੀ ਆਪ ਤੱਕ ਪਹੁੰਚਾਉਂਦੇ ਹਾਂ। ਸੋ ਬੀਤੇ ਹਫ਼ਤੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਿਹੜੇ ਕੰਮ ਕੀਤੇ ਗਏ, ਪੂਰੀ ਖਬਰ ਤੇ ਨਜ਼ਰ ਪਾਵਾਂਗੇ। ਸ਼ੁਰੂਆਤ ਕਰਦੇ ਹਾਂ ਖਾਸ ਪੇਸ਼ਕਸ਼ ਦੀ, ਜਿਸ ਦਾ ਨਾਮ ਹੈ ਗੂੰਜਾਂ ਸਿੱਖ ਵਿਰਸੇ ਦੀਆਂ।
ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੋਦ 'ਚ ਬੈਠੀ ਗੁਰੂ ਰੂਪ ਸਵਾਰੀ ਸਾਧ ਸੰਗਤ ਜੀ, ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੇ ਮੂਰਤ ਹਰ ਗੋਬਿੰਦ ਸਵਾਰੀ। ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਮਨਾ ਰਹੀਆਂ ਸਮੂਹ ਸੰਗਤਾਂ ਨੂੰ ਮਹਾਰਾਜ ਦੇ ਇਸ ਆਗਮਨ ਪੁਰਬ ਦੀ ਲੱਖ ਲੱਖ ਵਧਾਈ ਹੋਵੇ। ਮੀਰੀ ਪੀਰੀ ਦੇ ਮਾਲਿਕ ਧੰਨ ਧੰਨ ਗੁਰੂ ਹਰਗੋਬਿੰਦ ਸਿੰਘ ਹਰਗੋਬਿੰਦ ਸਾਹਿਬ ਮਹਾਰਾਜ ਬਾਰੇ ਜਿਹੜਾ ਹੁਣੇ ਤੁਹਾਨੂੰ ਇਤਿਹਾਸ ਦੇ ਨਾਲ ਸਰਦਾਰ ਜਸਪ੍ਰੀਤ ਸਿੰਘ ਜੀ ਕਰਮਸਰ, ਚੇਅਰਮੈਨ ਧਰਮ ਪ੍ਰਚਾਰ ਕਮੇਟੀ, ਉਹਨਾਂ ਨੇ ਵਾਕਿਆਨ ਸੁਣਾਏ ਕਿ ਗੁਰੂ ਮਹਾਰਾਜ ਦੀ ਕਿੰਨੀ ਵੱਡੀ ਦੇਣ ਸਿੱਖ ਜਗਤ ਨੂੰ, ਜਿੱਥੇ ਮੀਰੀ ਦਾ ਮਾਲਿਕ ਪੀਰੀ ਦਾ ਮਾਲਿਕ ਬਣਾਇਆ। ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਸ਼ਹਾਦਤ ਤੋਂ ਬਾਅਦ ਜਿਸ ਵਕਤ ਗੁਰੂ ਕੇ ਸਿੱਖ ਪਾਤਸ਼ਾਹ ਕੋਲ ਪਹੁੰਚੇ ਔਰ ਗੁਰੂ ਗੋਬਿੰਦ ਹਰਗੋਬਿੰਦ ਮਹਾਰਾਜ ਨੇ ਇਹ ਪੁੱਛਿਆ ਕਿ ਉਸ ਵਕਤ, ਜਿਸ ਵਕਤ ਇਹ ਮਹਾਰਾਜ ਦੀ ਸ਼ਹਾਦਤ ਹੋਈ, ਇਸ ਸ਼ਹਾਦਤ ਦੇ ਉੱਤੇ ਕਿਸੇ ਨੇ ਰੋਕ ਨਹੀਂ ਲਾਈ, ਕਿਸੇ ਨੇ ਹਾ ਦਾ ਮਾਰਾ ਨਹੀਂ ਮਾਰਿਆ, ਕੋਈ ਗੁਰੂ ਕਾ ਸਿੱਖ ਉੱਥੇ ਕੋਈ ਖਲੋਤਾ ਨਹੀਂ ਸੀ। ਮਗਰ ਜਿਹੜੇ ਸਿੰਘਾਂ ਨੇ ਜਵਾਬ ਦਿੱਤਾ ਔਰ ਕਿਹਾ ਕਿ ਗੁਰੂ ਕੇ ਸਿੱਖ ਤੇ ਉੱਥੇ ਬਹੁਤ ਸੀ, ਮਗਰ ਦਿੱਲੀ ਦੇ ਇਸ ਤਖਤ ਦਾ ਜਿਹੜਾ ਹੁਕਮ ਹੋਇਆ, ਉਸ ਤਖਤ ਦੇ ਅੱਗੇ ਕਿਸੇ ਦੀ ਆਵਾਜ਼ ਨਹੀਂ ਉੱਠ ਸਕੀ। ਸੋ ਉਸ ਵਕਤ ਸਾਹਿਬਾਂ ਨੇ ਇਹ ਵਚਨ ਕੀਤੇ ਸੀ ਕਿ ਇੱਕ ਮੈਂ ਐਸਾ ਤਖਤ ਬਣਾਵਾਂਗਾ ਜਿਹੜਾ ਕਿਸੇ ਦੇ ਅਧੀਨ ਨਹੀਂ ਹੋਏਗਾ, ਜਿਹੜਾ ਇੱਕ ਨਿਰਪੱਖ ਹੋਏਗਾ ਔਰ ਸਮੁੱਚਾ ਪੰਥ ਉਹਨੂੰ ਅਕੀਦਾ ਭੇਟ ਕਰੇਗਾ। ਔਰ ਉਸ ਵਕਤ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਿਰਜਣਾ ਦੀ ਗੱਲ ਉੱਠੀ। ਸ਼੍ਰੀ ਅਕਾਲ ਤਖਤ ਸਾਹਿਬ ਦੀ ਦੇਣ ਜਿਹੜੀ ਸਮੁੱਚੇ ਪੰਥ ਨੂੰ ਦੇ ਕੇ ਗਏ ਆ, ਸਾਡੀ ਸ਼ਕਤੀ ਦਾ ਸਰੋਤ ਹੈ ਜਿਹੜਾ, ਮੈਂ ਸਮਝਦਾ ਕਿ ਹਰ ਸਿੱਖ ਜਾ ਕੇ ਜਿੱਥੇ ਆਪਣੇ ਜੀਵਨ ਕਾਲ ਦੀ ਇੱਕ ਸ਼ਕਤੀ ਉਥੋਂ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚੋਂ ਲੈਂਦਾ। ਗੁਰੂ ਹਰਗੋਬਿੰਦ ਸਿੰਘ ਮਹਾਰਾਜ, ਮੈਂ ਬਾਰ-ਬਾਰ ਇਹ ਗੱਲ ਕਿਉਂ ਕਹਿ ਰਿਹਾ? ਕਿਉਂਕਿ ਜੋ ਸ਼ਕਤੀ, ਜੋ ਪੰਥ ਦੀ ਏਕਤਾ ਦਾ ਅਧੀਨ ਇੱਕ ਪ੍ਰਤੀਕ ਬਣਾਇਆ ਅਕਾਲ ਤਖਤ ਸਾਹਿਬ, ਉਸ ਅਕਾਲ ਤਖਤ ਸਾਹਿਬ ਦੇ ਉੱਤੇ ਵੀ ਬਹੁਤ ਜ਼ਿਆਦਾ ਕਿੰਤੂ ਪਰੰਤੂ ਹੋਣ ਲੱਗ ਪਈ ਹੈ। ਉਸ ਅਕਾਲ ਤਖਤ ਸਾਹਿਬ ਨੂੰ ਵੀ ਸਰਕਾਰਾਂ ਨੇ ਕਮਜ਼ੋਰ ਕਰਨ ਦੀ ਕੋਸ਼ਿਸ਼ ਕੀਤੀ। ਅੱਜ ਜਿੱਥੇ ਅਸੀਂ ਅੱਜ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਮਨਾ ਰਹੇ ਹਾਂ, ਅੱਜ ਤੋਂ ਠੀਕ ਦੋ ਦਿਨ ਪਹਿਲਾਂ ਜਿਸ ਤਰੀਕੇ ਦੇ ਨਾਲ ਮਹਾਰਾਜ ਦੇ ਇਸ ਪੁਰਬ ਤੋਂ ਪਹਿਲਾਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਹੋਏ ਹਮਲੇ ਦੇ ਬਾਰੇ ਅਖੰਡ ਪਾਠ ਸਾਹਿਬ ਗੁਰਦੁਆਰਾ ਬੰਗਲਾ ਸਾਹਿਬ ਰੱਖਿਆ ਗਿਆ ਔਰ ਕੱਲ ਸਮਾਪਤੀ ਕੀਤੀ ਗਈ। ਉਸੇ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਉਸ ਵਕਤ ਕੀਤਾ ਗਿਆ ਸੀ ਜਿਹਦੀ ਅਰਦਾਸ ਅਸੀਂ ਕੱਲ ਸਾਰਿਆਂ ਨੇ ਮਿਲ ਕੇ ਕੀਤੀ ਹੈ। ਇਸ ਅਕਾਲ ਤਖਤ ਸਾਹਿਬ ਨੂੰ ਜਿੱਥੇ ਦੁਨਿਆਵੀ ਤੌਰ ਦੇ ਉੱਤੇ ਸਰਕਾਰਾਂ ਨੇ ਕਮਜ਼ੋਰ ਕੀਤਾ, ਉਹਨੂੰ ਜਿਹੜਾ ਵੀ ਸਮਾਜਿਕ ਤੌਰ ਦੇ ਉੱਤੇ ਸਾਡੇ ਆਪਣਿਆਂ ਨੇ ਵੀ ਉਹਨੂੰ ਬੜਾ ਕਮਜ਼ੋਰ ਕੀਤਾ, ਕਿਉਂਕਿ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਨੂੰ ਕਾਇਮ ਰੱਖਣਾ ਹਰ ਗੁਰਸਿੱਖ ਦਾ ਫਰਜ਼ ਸੀ। ਔਰ ਅੱਜ ਤੁਸੀਂ ਦੇਖੋ ਕਿ ਜਿੱਥੇ ਅਕਾਲ ਤਖਤ ਸਾਹਿਬ ਤੋਂ ਵੱਲੋਂ ਲਏ ਗਏ ਹੁਕਮਨਾਮੇ ਦੇ ਉੱਤੇ ਪੰਥ ਪਹਿਰਾ ਦਿੰਦਾ ਸੀ, ਪੰਥ ਸਮੁੱਚਾ ਇਕੱਠਾ ਹੁੰਦਾ ਸੀ, ਅੱਜ ਉਹਦੇ ਉੱਤੇ ਵੀ ਕਿੰਤੂ ਪਰੰਤੂਆਂ ਕਰਦੇ ਉੱਤੇ ਉਹਦੇ ਉੱਤੇ ਸਿਆਸਤ ਕੀਤੀ ਜਾਂਦੀ ਹੈ। ਅੱਜ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਹਟਾਉਣ ਵਾਸਤੇ ਕੋਈ ਮਰਿਆਦ ਨਹੀਂ ਹੈ ਜਾਂ ਉਹਨੂੰ ਲਗਾਉਣ ਵਾਸਤੇ ਸਿਰਫ ਤੇ ਸਿਰਫ ਜਿਹੜੇ ਕਾਬਜ਼ ਧਿਰਾਂ ਨੇ ਉਹਨਾਂ ਦੇ ਹੁਕਮ ਦੇ ਉੱਤੇ ਜਥੇਦਾਰ ਸਾਹਿਬਾਂ ਨੂੰ ਹਟਾਤਾ ਜਾਂਦਾ, ਲਗਾਤਾ ਜਾਂਦਾ। ਇਹ ਮਰਿਆਦਾ ਅੱਜ ਬਦਲਣੀ ਪਏਗੀ, ਇਹ ਮਰਿਆਦਾ ਪੰਥ ਦੇ ਹੱਥ ਨੂੰ ਵਾਪਸ ਲੈਣੀ ਪਏਗੀ। ਔਰ ਇਹ ਸਾਰਾ ਤਾਂ ਹੀ ਹੋ ਸਕਦਾ ਹੈ ਕਿ ਜਦ ਅਸੀਂ ਸਾਰੇ ਮਿਲ ਕੇ ਹੱਲਾ ਮਾਰੀਏ, ਅਸੀਂ ਹੱਲਾ ਮਾਰੀਏ ਔਰ ਸਮੁੱਚਾ ਪੰਥ ਫਿਰ ਤੋਂ ਉਸ ਅਕਾਲ ਤਖਤ ਸਾਹਿਬ ਦੀ ਜਿਹੜੀ ਮਰਿਆਦਾ ਨੂੰ ਬਹਾਲ ਕਰਨ ਵਾਸਤੇ ਇਕਜੁੱਟ ਹੋਵੇ। ਮੈਂ ਸੰਗਤਾਂ ਨੂੰ ਜਿੱਥੇ ਅੱਜ ਦੇ ਦਿਨ ਦੀ ਵਧਾਈ ਦਿੰਦਾ, ਜ਼ਰੂਰ ਤੁਹਾਡੇ ਚਰਨਾਂ 'ਚ ਬੇਨਤੀ ਕਰਾਂਗਾ, ਕਿਉਂਕਿ ਬਹੁਤ ਵੱਖ-ਵੱਖ ਧੜੇ, ਬਹੁਤ ਵੱਖ-ਵੱਖ ਜਥੇਬੰਦੀਆਂ ਬਣ ਚੁੱਕੀਆਂ, ਮਗਰ ਸਾਡੀ ਸਾਰਿਆਂ ਦਾ ਪ੍ਰੇਰਨਾ ਦਾ ਸਰੋਤ ਸ਼੍ਰੀ ਅਕਾਲ ਤਖਤ ਸਾਹਿਬ ਇਸ ਮੀਰੀ ਪੀਰੀ ਦੇ ਮਾਲਿਕ ਵੱਲੋਂ ਦਿੱਤਾ ਗਿਆ ਸਾਨੂੰ ਉਹ ਸਥਾਨ ਹੈ ਜਿੱਥੇ ਇੱਕ ਵਾਰ ਹੁਕਮਨਾਮਾ ਉੱਥੇ ਦੇ ਜਥੇਦਾਰ ਸਾਹਿਬ ਲੈਂਦੇ ਆ ਤੇ ਉਹ ਅਕਾਲ ਪੁਰਖ ਦਾ ਆਪਣਾ ਹੁਕਮਨਾਮਾ ਮੰਨਿਆ ਜਾਂਦਾ ਸੀ। ਅੱਜ ਸਾਰੇ ਮਿਲ ਕੇ ਉਹਦੀ ਬਹਾਲੀ ਲਈ ਅਰਦਾਸਾਂ ਕਰੀਏ ਔਰ ਜਿੱਥੇ ਜਿੱਥੇ ਜਿਸ ਦਾ ਵੀ ਜੋ ਵਸ ਚੱਲ ਸਕੇ, ਇਸ ਚੀਜ਼ ਦੇ ਉੱਤੇ ਜ਼ਰੂਰ ਪਹਿਰਾ ਦੇਵੇ। ਮੇਰੇ ਤੋਂ ਪਹਿਲਾਂ ਹੁਣੇ ਕਰਮਸਰ ਸਾਹਿਬ ਵਾਲੇ ਤੁਹਾਨੂੰ ਹੁਣੇ ਬਾਣੀ ਦੇ ਬਾਰੇ ਗੱਲ ਕਰ ਰਹੇ ਸੀ, ਗੁਰਮਤਿ ਦੇ ਕੈਂਪ ਬਾਰੇ ਗੱਲ ਕਰ ਰਹੇ ਸੀ। ਮੈਂ ਵਧਾਈ ਦੇਣਾ ਚਾਹੁੰਦਾ ਜਿੱਥੇ ਧਰਮ ਪ੍ਰਚਾਰ ਕਮੇਟੀ ਨੂੰ ਦਿੱਲੀ ਦੀ ਔਰ ਨਾਲ ਹੀ ਦਿੱਲੀ ਦੇ ਆਸ-ਪਾਸ ਦੇ ਲੱਗੇ ਜਿਹੜਾ ਐਨ ਸੀ ਆਰ ਔਰ ਦੂਰ ਦਰਾਰੋਂ ਜਿੱਥੇ ਆਗਰਾ, ਜੰਮੂ ਤੱਕ ਅੱਜ ਇਹ ਗੁਰਮਤਿ ਦੇ ਕੈਂਪ ਲਗਾਏ ਗਏ ਨੇ। ਇਹ ਬੱਚਿਆਂ ਨੂੰ ਗੁਰਮਤਿ ਦੀ ਵਿੱਦਿਆ, ਗੁਰਮੁਖ ਦਾ ਦਾਨ, ਜਿਹੜਾ ਗੁਰਮੁਖੀ ਨਾਲ ਜੋੜਨ ਦਾ ਉਪਰਾਲਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੀਤਾ। ਮੈਂ ਹੁਣੇ ਵੱਖਰੇ ਵੱਖਰੇ ਕੈਂਪਾਂ ਤੋਂ ਜਿੱਥੇ ਸ਼ੁਰੂਆਤ ਹੋਈ ਹੈ ਸਵੇਰ ਤੋਂ, ਉੱਥੋਂ ਹੋ ਕੇ ਆ ਰਿਹਾ। ਹਰ ਬੱਚੇ ਦੇ ਵਿੱਚ ਇਹ ਚਾਅ ਹੈ ਕਿ ਮੈਂ ਆਪਣੀ ਗੁਰਮੁਖੀ ਨਾਲ ਜੁੜਾਂ, ਔਰ ਇਹ ਚਾਅ ਤਦ ਪੈਦਾ ਹੁੰਦਾ ਹੈ ਜਦ ਸਾਡੇ ਆਪ ਆਪਣੇ ਜਿਹੜੇ ਵੱਡੇ ਨੇ, ਬੱਚਿਆਂ ਦੀਆਂ ਮਾਵਾਂ, ਉਹਨਾਂ ਦੇ ਪਿਤਾ ਜੀ, ਇਹ ਇਸ ਕੰਮ ਦੇ ਵਿੱਚ ਆਪ ਸਹਿਯੋਗ ਕਰਨ ਔਰ ਆਪਣੇ ਬੱਚਿਆਂ ਨੂੰ ਪ੍ਰੇਰਿਤ ਕਰਨ ਕਿ ਅਸੀਂ ਗੁਰੂ ਵਾਲਾ ਬਣਨਾ ਹੈ। ਔਰ ਗੁਰੂ ਬਣਨ ਵਾਲਾ ਬਣਨ ਵਾਸਤੇ ਸਭ ਤੋਂ ਪਹਿਲੀ ਜਿਹੜੀ ਮੁੱਢਲੀ ਸਿੱਖਿਆ ਹੈ, ਉਹ ਗੁਰਮਤਿ ਗਿਆਨ ਦੀ ਹੈ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਗੁਰਮਤਿ ਦੇ ਸਿਧਾਂਤ ਦੇ ਉੱਤੇ ਇੱਕ ਕਾਇਦਾ ਕੱਢਿਆ ਗਿਆ। ਉਸ ਕਾਇਦੇ ਦੇ ਨਾਲ ਨਾਲ ਉਹਦੀ ਲਿਖਾਰੀ, ਉਹਦੀ ਲਿਪੀ ਨੂੰ ਜਾਣਨ ਦਾ ਜਿਹੜਾ ਪ੍ਰਬੰਧ ਕੀਤਾ ਗਿਆ। ਨਾਲ ਹੀ ਇਤਿਹਾਸਿਕ ਗੁਰਦੁਆਰੇ ਔਰ ਸਿੱਖ ਇਤਿਹਾਸ ਬਾਰੇ ਜਿਹੜੀਆਂ ਕਿਤਾਬਾਂ ਉਸ ਲਿਟਰੇਚਰ ਦੇ ਰੂਪ ਦੇ ਵਿੱਚ ਦਿੱਤੀਆਂ ਜਾ ਰਹੀਆਂ, ਮੈਂ ਸਮਝਦਾ ਕਿ ਹਰ ਉਸ ਬੱਚਾ ਜਦ ਪੜ੍ਹੇਗਾ, ਉਹ ਆਪਣੀ ਸਿੱਖੀ ਤੋਂ ਮੁਨਕਰ ਨਹੀਂ ਹੋ ਸਕਦਾ, ਆਪਣੀ ਸਿੱਖੀ ਦੇ ਨਾਲ ਜੁੜੇਗਾ। ਇਹੋ ਜਿਹੇ ਕਈ ਵਿਸ਼ੇਸ਼ ਉਪਰਾਲੇ ਜਿੱਥੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਧਰਮ ਪ੍ਰਚਾਰ ਨੂੰ ਲੈ ਕੇ ਕਰ ਰਹੀ ਹੈ, ਉਹਦੇ ਵਿੱਚ ਅੱਜ ਨਿਵੇਕਲਾ ਉਪਰਾਲਾ ਜਿਹੜਾ ਸ਼ੁਰੂਆਤ ਹੋਈ ਹੈ ਔਰ ਤਕਰੀਬਨ ਅੱਠ ਹਜ਼ਾਰ ਦੇ ਉੱਤੇ ਆਸ-ਪਾਸ ਬੱਚਿਆਂ ਨੇ ਉਹਦੇ ਵਿੱਚ ਅੱਜ ਸ਼ਮੂਲੀਅਤ ਪਾਣੀ ਸ਼ੁਰੂ ਕੀਤੀ ਹੈ। ਔਰ ਸਾਨੂੰ ਉਮੀਦ ਹੈ ਕਿ ਜਿਸ ਦਿਨ ਇਹ ਕੈਂਪ ਦੀ ਸਮਾਪਤੀ ਹੋਣੀ ਹੈ, ਜਿਹੜਾ ਅੱਜ ਪੰਜ ਜੂਨ ਤੋਂ ਲੈ ਕੇ ਪੱਚੀ ਜੂਨ ਤੱਕ ਚੱਲਣਾ ਹੈ, ਪੱਚੀ ਜੂਨ ਨੂੰ ਗੁਰਦੁਆਰਾ ਲੱਖੀ ਸ਼ਾਹ ਵਣਜਾਰਾ ਹਾਲ ਦੇ ਵਿੱਚ ਉਹਦੀ ਸਮਾਪਤੀ ਹੋਣੀ ਹੈ। ਤਕਰੀਬਨ ਬਾਰਾਂ ਤੋਂ ਪੰਦਰਾਂ ਹਜ਼ਾਰ ਬੱਚੇ ਦੀ ਉਹਦੇ ਵਿੱਚ ਸ਼ਮੂਲੀਅਤ ਪਾਉਣ ਦੀ ਸਾਨੂੰ ਉਮੀਦ ਹੈ। ਔਰ ਇਹ ਉਮੀਦਾਂ ਤਾਂ ਹੀ ਕਾਮਯਾਬ ਹੁੰਦੀਆਂ ਜਦੋਂ ਤੁਸੀਂ ਆਪ ਸਾਰੇ ਸਹਿਯੋਗ ਬਣੋ। ਅੱਜ ਮੈਂ ਦੇਖ ਰਿਹਾ ਇੱਥੇ ਬੜੀਆਂ ਮੇਰੀਆਂ ਭੈਣਾਂ ਆਪਣੇ ਨਿੱਕੇ ਨਿੱਕੇ ਬੱਚਿਆਂ ਨੂੰ ਲੈ ਕੇ ਆਈ ਹੈ ਔਰ ਗੁਰੂ ਦਾ ਇਹ ਦਿਹਾੜਾ ਮਨਾ ਰਹੀ ਹੈ। ਮਗਰ ਮੈਂ ਇਹਨੂੰ ਗੱਲ ਕਹਿੰਦੇ ਹੋਏ ਸੰਕੋਚ ਹੈ, ਮੈਂ ਨਹੀਂ ਕਰਾਂਗਾ ਕਿ ਜਿੱਥੇ ਅਸੀਂ ਆਪਣੇ ਬੱਚਿਆਂ ਨੂੰ ਅੱਜ ਗੁਰੂ ਦੇ ਦਿਨ ਮਨਾ ਰਹੇ ਹਾਂ, ਗੁਰੂ ਵਾਲਾ ਵੀ ਬਣਾਈਏ ਔਰ ਅੱਜ ਇੱਥੇ ਪ੍ਰਣ ਕਰਕੇ ਜਾਈਏ, ਜਿਹੜਾ ਇਹ ਗਰਮੀਆਂ ਦੇ ਛੁੱਟੀਆਂ ਦਾ ਕੈਂਪ ਲੱਗਿਆ ਵੀਹ ਦਿਨ ਦਾ, ਇਹਦੇ ਵਿੱਚ ਅਸੀਂ ਆਪਣੇ ਬੱਚਿਆਂ ਨੂੰ ਗੁਰਮਤਿ ਦੇ ਇਸ ਇਸ ਕੈਂਪ ਦੇ ਨਾਲ ਜੋੜ ਕੇ ਗੁਰਮੁਖੀ ਸਿਖਾਈਏ ਔਰ ਆਉਣ ਵਾਲੇ ਵੀਹ ਦਿਨਾਂ ਦੇ ਵਿੱਚ ਜਿਸ ਵਕਤ ਪੂਰੇ ਸਾਲ ਬਾਅਦ ਪ੍ਰੈਕਟਿਸ ਕਰਕੇ ਜਦ ਬੱਚਾ ਅੱਗੇ ਆਏਗਾ, ਤੁਹਾਨੂੰ ਆਪ ਖੁਸ਼ੀ ਹੋਏਗੀ ਕਿ ਅਗਲੇ ਸਾਲ ਜਦ ਅਸੀਂ ਇਹ ਪ੍ਰਕਾਸ਼ ਪੁਰਬ ਮਨਾ ਰਹੇ ਹੋਵਾਂਗੇ ਤੇ ਇੱਥੇ ਉਹੀ ਨਿੱਕੇ ਨਿੱਕੇ ਬੱਚੇ ਆਪਣੇ ਗੁਰਸਿੱਖਾਂ ਦੀਆਂ ਸਾਖੀਆਂ ਸੁਣਾਉਂਦੇ ਹੋਏ ਜਿਹੜੀਆਂ ਕਵਿਤਾਵਾਂ ਵੀ ਜ਼ਰੂਰ ਪੜ੍ਹਨਗੇ। ਮੈਨੂੰ ਇਸ ਗੱਲ ਦੀ ਵੀ ਪੂਰੀ ਉਮੀਦ ਹੈ। ਸੋ ਮੈਂ ਤੁਹਾਡੀ ਸੰਗਤਾਂ ਦੇ ਚਰਨਾਂ ਦੇ ਵਿੱਚ ਜਿੱਥੇ ਇਹ ਬੇਨਤੀਆਂ ਕੀਤੀਆਂ, ਆਸ ਕਰਦਾ ਕਿ ਤੁਸੀਂ ਪ੍ਰਵਾਨ ਕਰੋਗੇ ਔਰ ਮੈਂ ਇੱਕ ਵਾਰ ਫਿਰ ਤੋਂ ਸਮੁੱਚੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਂ ਵੱਲੋਂ ਮਹਾਰਾਜ ਦੇ ਇਸ ਆਗਮਨ ਪੁਰਬ ਦੀ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੂੰਜਾਂ ਸਿੱਖ ਵਿਰਸੇ ਦੀਆਂ ਸਾਡੀ ਖਾਸ ਪੇਸ਼ਕਸ਼ ਇਸੇ ਤਰ੍ਹਾਂ ਜਾਰੀ ਰਹੇਗੀ। ਫਿਲਹਾਲ ਰੁਕਦੇ ਹਾਂ ਇੱਕ ਬ੍ਰੇਕ ਦੇ ਲਈ।
ਇਹ ਬਹੁਤ ਸਮੇਂ ਤੋਂ ਡਿਮਾਂਡ ਸੀ ਜਿਹਦੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਸ ਤਰੀਕੇ ਦੇ ਨਾਲ ਵੱਖ-ਵੱਖ ਅਦਾਰਿਆਂ ਦੇ ਵੱਖ-ਵੱਖ ਵਿੱਦਿਅਕ ਸੰਸਥਾਵਾਂ ਜਿਹੜੀਆਂ ਸਾਡੀਆਂ ਚੱਲ ਰਹੀਆਂ, ਉਹਨਾਂ ਦੇ ਵਿੱਚ ਆਪਣੀਆਂ ਮਾਈਲਸਟੋਨਸ ਅਚੀਵ ਕਰ ਰਹੀ ਹੈ। ਉਹਦੇ ਨਾਲ ਨਾਲ ਜਦ ਅਸੀਂ ਆਪਣੇ ਬੱਚਿਆਂ ਦੇ ਇੰਨੇ ਵਧੀਆ ਰਿਜ਼ਲਟਸ ਲੈ ਕੇ ਆਉਂਦੇ ਆ ਔਰ ਰਿਜ਼ਲਟਸ ਤੋਂ ਆਉਣ ਤੋਂ ਬਾਅਦ ਉਹਨਾਂ ਨੂੰ ਪ੍ਰੋਪਰ ਤਰੀਕੇ ਦੇ ਨਾਲ ਐਡਮਿਸ਼ਨਸ ਨਹੀਂ ਮਿਲ ਪਾਉਂਦੀਆਂ, ਉਹਨਾਂ ਦੇ ਪ੍ਰੋਪਰ ਤਰੀਕੇ ਦੇ ਨਾਲ ਪਲੇਸਮੈਂਟਸ ਨਹੀਂ ਹੋ ਪਾਉਂਦੀਆਂ, ਉਹਦੇ ਲਈ ਅੱਜ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਮੁੱਚੀ ਟੀਮ ਨੇ ਫੈਸਲਾ ਲੈਂਦੇ ਹੋਏ ਅੱਜ ਗੁਰਦੁਆਰਾ ਸਾਹਿਬ ਦੇ ਇਸ ਆਫਿਸ ਦੇ ਵਿੱਚ ਇੱਥੇ ਕੈਰੀਅਰ ਕਾਉਂਸਲਿੰਗ ਸੈੱਲ ਓਪਨ ਕਰਨ ਜਾ ਰਹੇ ਆ, ਜਿਹਦੀ ਸ਼ੁਰੂਆਤ ਕੱਲ੍ਹ ਸਵੇਰ ਤੋਂ ਹੋਣੀ ਹੈ। ਔਰ ਇਹ ਸੈੱਲ ਜਿਹੜਾ ਹੈ ਖਾਸ ਤੌਰ ਤੇ ਉਹਨਾਂ ਪੇਰੈਂਟਸ ਵਾਸਤੇ, ਉਹਨਾਂ ਬੱਚਿਆਂ ਵਾਸਤੇ ਇਹ ਸਿੱਖਿਆ ਦੇਗਾ ਜਿਹੜੀਆਂ ਉਹਨਾਂ ਦੀ ਕੈਰੀਅਰ ਨੂੰ ਅੱਗੇ ਵਧਾਉਣ ਵਾਸਤੇ ਜਿਹੜੇ ਇੰਸਟੀਚਿਊਟਸ ਉਹ ਕਿਹੜੇ ਕਾਲਜਾਂ ਦੇ ਵਿੱਚ ਐਡਮਿਸ਼ਨਸ ਲੈ ਸਕਦੇ ਨੇ, ਕਿਉਂਕਿ ਇਸ ਵਕਤ ਪਿਛਲੇ ਸਾਲ ਜਿਹੜਾ ਯੂਨੀਵਰਸਿਟੀ ਨੇ ਨਵੇਂ ਨੋਰਮ ਸ਼ੁਰੂ ਕੀਤੇ, ਜਿਹੜੀ ਆ ਸੀ ਯੂ ਈ ਟੀ ਖਾਸ ਤੌਰ ਤੇ ਜਿਹਦੇ ਉੱਤੇ ਉਹਨਾਂ ਨੇ ਇੰਪਲੀਮੈਂਟ ਕੀਤੀ ਹੈ ਕਿ ਜਿਹੜੀ ਸਰਕਾਰ ਵੱਲੋਂ ਜਿਹੜੀ ਯੂ ਜੀ ਸੀ ਦੀ ਖਾਸ ਤੌਰ ਤੇ ਹੈਗੀ ਹੈ ਕਿ ਕਾਮਨ ਜਿਹੜੀ ਯੂਨੀਵਰਸਿਟੀ ਦਾ ਐਂਟਰੈਂਸ ਟੈਸਟ ਲਿਆ ਜਾਂਦਾ ਹੈ, ਉਹਦੇ ਜਿਹੜੇ ਸੀ ਬੀ ਐਸ ਈ ਦੇ ਬੋਰਡ ਦੇ ਰਿਜ਼ਲਟਸ ਆਉਂਦੇ ਹੈ, ਇਹਨਾਂ ਸਾਰਿਆਂ ਨੂੰ ਜੋੜ ਕੇ ਜਿਹੜੇ ਉਹਦੀ ਰੈਂਕਿੰਗ ਆਉਂਦੀ ਹੈ ਉਹਦੇ ਆਧਾਰ ਦੇ ਉੱਤੇ, ਜਿਹਦੇ ਬਾਰੇ ਖਾਸ ਤੌਰ ਤੇ ਮੈਂ ਕਹਿ ਸਕਦਾ ਕਿ ਜਿੱਥੇ ਬੱਚਿਆਂ ਨੂੰ ਵੀ ਨਹੀਂ ਪੂਰੀ ਗਿਆਨ, ਉਹਨਾਂ ਦੇ ਪੇਰੈਂਟਸ ਨੂੰ ਵੀ ਨਹੀਂ ਪਤਾ ਔਰ ਜ਼ਿਆਦਾਤਰ ਮੈਂ ਕਹਿ ਸਕਦਾ ਕਿ ਸਟਾਫ ਨੂੰ ਵੀ ਸਕੂਲਾਂ ਦੇ ਇਸ ਬਾਰੇ ਨਹੀਂ ਪਤਾ ਹੁੰਦਾ ਕਿ ਅਸੀਂ ਆਪਣੇ ਬੱਚਿਆਂ ਨੂੰ ਕੀ ਗਾਈਡ ਕਰ ਸਕਦੇ ਹਾਂ। ਉਹਦੇ ਲਈ ਇੱਥੇ ਅੱਜ ਇੱਕ ਸਪੈਸ਼ਲ ਸੈੱਲ ਖੋਲ੍ਹਿਆ ਜਾ ਰਿਹਾ ਤਾਂ ਕਿ ਜਿਹੜੇ ਵੀ ਸਾਡੇ ਭੈਣ ਭਰਾ ਜਿਨ੍ਹਾਂ ਦੇ ਬੱਚੇ ਅੱਜ ਬਾਰ੍ਹਵੀਂ ਕਲਾਸ ਪੜ੍ਹਨ ਤੋਂ ਬਾਅਦ ਖਾਸ ਤੌਰ ਤੇ ਆਪਣੇ ਨਵੇਂ ਜ਼ਿੰਦਗੀ ਦਾ ਪੜਾਅ ਸ਼ੁਰੂ ਕਰਨਾ ਚਾਹੁੰਦੇ ਨੇ, ਭਾਵੇਂ ਉਹ ਮੈਡੀਕਲ ਦੇ ਵਿੱਚ ਲਾਈਨ ਲੈਣਾ ਚਾਹਣ, ਭਾਵੇਂ ਉਹ ਇੰਜੀਨੀਅਰਿੰਗ ਵਿੱਚ ਲੈਣਾ ਚਾਹਣ, ਔਰ ਜਿਹੜੇ ਜਿਹੜੇ ਵਿੱਦਿਅਕ ਅਦਾਰੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਚਲਾ ਰਹੀ ਹੈ, ਉਹ ਭਾਵੇਂ I T I ਦੇ ਹੋਣ, ਭਾਵੇਂ ਬੀਐਡ ਕਾਲਜਸ ਹੋਣ, ਭਾਵੇਂ ਸਾਡੇ ਮੈਨੇਜਮੈਂਟ ਦੇ ਕਾਲਜ ਹੋਣ, ਜਿਹੜੀਆਂ ਵੀ ਆਈ ਪੀ ਯੂਨੀਵਰਸਿਟੀਜ਼ ਨਾਲ ਕਨੈਕਟਡ ਨੇ, ਦਿੱਲੀ ਯੂਨੀਵਰਸਿਟੀ ਨਾਲ ਕਨੈਕਟਡ ਨੇ, ਇਹਨਾਂ ਸਾਰਿਆਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਐਡਮਿਸ਼ਨ ਲਈ ਜਾਣੀ ਹੈ ਔਰ ਤੁਹਾਡੇ ਕੈਰੀਅਰ ਨੂੰ ਬਣਾਉਣ ਵਾਸਤੇ ਕਿਹੜੇ ਪ੍ਰੋਫੈਸ਼ਨਲ, ਜਿਹਨਾਂ ਬੱਚਿਆਂ ਦੇ ਨੰਬਰ ਘੱਟ ਆਉਂਦੇ ਆ ਔਰ ਉਹ ਪੜ੍ਹਾਈ ਛੱਡ ਦਿੰਦੇ ਨੇ, ਉਹਨਾਂ ਵਾਸਤੇ ਕਿਹੜੇ ਪ੍ਰੋਫੈਸ਼ਨਲ ਇੰਸਟੀਚਿਊਟ ਦੇ ਵਿੱਚ ਬੈਠ ਬੈਸਟ ਜਿਹੜਾ ਉਹਨਾਂ ਨੂੰ ਗਿਆਨ ਦਿੱਤਾ ਜਾ ਸਕੇ ਕਿ ਉੱਥੇ ਉਹਨਾਂ ਦੀ ਲਾਈਫ ਦਾ ਅਗਲਾ ਸਕੋਪ ਜਿਹੜਾ ਹੈ ਉਹ ਕਰ ਸਕਣ, ਜਿਹਦੇ ਨਾਲ ਆਪਣੇ ਬੱਚੇ ਆਪਣਾ ਲਾਈਫ ਦਾ ਕੈਰੀਅਰ ਬਣਾ ਸਕਣ। ਇਹ ਸਾਰਾ ਸਿਸਟਮ ਜਿਹੜਾ ਅੱਜ ਗੁਰਦੁਆਰਾ ਰਕਾਬਗੰਜ ਸਾਹਿਬ ਦਾ ਜਿਹੜਾ ਕਾਨਫਰੰਸ ਰੂਮ ਹੈ, ਇਹਦੇ ਵਿੱਚ ਅਗਲੇ ਦੋ ਮਹੀਨੇ ਵਾਸਤੇ ਸ਼ੁਰੂ ਕੀਤਾ ਜਾ ਰਿਹਾ। ਔਰ ਇਹ ਦੋ ਮਹੀਨੇ ਤੋਂ ਬਾਅਦ, ਕਿਉਂਕਿ ਇਸ ਵਕਤ ਐਡਮਿਸ਼ਨਸ ਦਾ ਰਸ਼ ਹੈ, ਇਹ ਪਰਮਾਨੈਂਟ ਸੈੱਲ ਜਿਹੜਾ ਹੈ ਉਹ ਸਾਡੇ ਇਸੀ ਬਿਲਡਿੰਗ ਦੇ ਵਿੱਚ ਬਣਾਇਆ ਜਾਏਗਾ, ਜਿਹਦੇ ਵਿੱਚ ਪਰਮਾਨੈਂਟ ਸਟਾਫ ਸਾਡਾ ਡਿਪਿਊਟ ਕੀਤਾ ਜਾਏਗਾ, ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਕ- ਜਦ ਕਦ ਵੀ ਅਸੀਂ ਬੱਚਿਆਂ ਨੂੰ ਲੋੜ ਪਵੇ, ਇਹ ਸਾਰੇ ਕੰਮ ਅਸੀਂ ਕਰ ਸਕੀਏ। ਮੈਂ ਸਮਝਦਾ ਕਿ ਜਿੱਥੇ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਇੰਸਟੀਚਿਊਟ ਚਲਾ ਰਹੀ ਹੈ, ਉਹਦੀ ਸਭ ਤੋਂ ਵੱਡੀ ਅਹਿਮ ਜ਼ਿੰਮੇਵਾਰੀ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਜ਼ਿਆਦਾ ਤੋਂ ਜ਼ਿਆਦਾ ਪਲੇਸਮੈਂਟਸ ਦਵਾ ਸਕੀਏ, ਜ਼ਿਆਦਾ ਤੋਂ ਜ਼ਿਆਦਾ ਐਡਮਿਸ਼ਨਸ। ਪਿਛਲੇ ਸਾਲ ਬਹੁਤ ਵੱਡਾ ਦੁਖਾਂਤ ਹੋਇਆ ਕਿ ਜਿੱਥੇ ਐਡਮਿਸ਼ਨਸ ਨੂੰ ਲੈ ਕੇ ਉੱਥੇ ਕਈ ਬੱਚਿਆਂ ਨੂੰ ਇਹਦੇ ਫਾਰਮ ਭਰਨੇ ਨਹੀਂ ਆਉਂਦੇ ਸੀ, ਔਰ ਬੀਇੰਗ ਅ ਮਿਨੋਰਟੀ ਸਟੇਟਸ ਅਸੀਂ ਕਿੱਥੋਂ ਕਿੱਥੋਂ ਆਪਣੇ ਮਿਨੋਰਟੀ ਦੇ ਫੈਸਿਲਿਟੀਜ਼ ਅਵੇਲ ਕਰ ਸਕਦੇ ਹਾਂ, ਇਹ ਸਾਰਾ ਕਰਨਾ ਕਰਨ ਵਾਸਤੇ ਇਹ ਸੈੱਲ ਨੂੰ ਖਾਸ ਤੌਰ ਤੇ ਬਣਾਇਆ ਗਿਆ। ਆਪਣੇ ਬੱਚਿਆਂ ਨੂੰ ਜਿੱਥੇ ਅਸੀਂ ਐਜੂਕੇਟ ਕਰਨ ਦੀ ਗੱਲ ਕਰ ਰਹੇ ਹਾਂ, ਗੁਰਮਤਿ ਦੇ ਜਿਹੜੇ ਕਾਲਜਸ ਸਾਡੇ ਕੋਰਸਿਸ ਚੱਲ ਰਹੇ ਨੇ, ਉਹਦੇ ਬਾਰੇ ਵੀ ਤੁਹਾਡੇ ਨਾਲ ਸਰਦਾਰ ਜਗਦੀਪ ਸਿੰਘ ਕਾਹਲੋਂ ਹੁਣੇ ਗੱਲ ਕਰਨਗੇ। ਸੋ ਮੈਂ ਅੱਜ ਤੁਹਾਡੇ ਮਾਧਿਅਮ ਤੋਂ ਸਾਰੇ ਉਹਨਾਂ ਪੇਰੈਂਟਸ ਨੂੰ ਬੇਨਤੀਆਂ ਕਰਾਂਗਾ ਕਿ ਜਿਨ੍ਹਾਂ ਨੂੰ ਵੀ ਕਿਸੇ ਵੀ ਚੀਜ਼ ਦੀ ਕੋਈ ਪ੍ਰੋਬਲਮ ਆ ਰਹੀ ਹੈ regarding admissions of their children, ਉਹ ਆ ਕੇ ਸਾਡੇ ਨਾਲ ਇੱਥੇ ਸਾਡੇ ਇਸ ਸੈੱਲ ਤੋਂ ਆਪਣਾ ਲਾਹਾ ਲੈ ਸਕਦੇ ਨੇ। ਔਰ ਇੱਥੇ ਜਿਹੜੀ ਸਾਡੇ ਡਿਪਿਊਟ ਕੀਤੀ ਗਈ ਹੈ ਡਾਕਟਰ ਮਨਿੰਦਰ ਕੌਰ, ਜਿਹੜੇ ਡੀਨ ਆਫ ਸਾਡੇ ਮੈਨੇਜਮੈਂਟ ਕਾਲਜ ਦੇ ਨੇ, ਉਹ ਉਹ ਇੱਥੇ ਇਹਨੂੰ ਆਪ ਸਾਰਾ ਮੋਨੀਟਰ ਕਰ ਰਹੇ ਹੈ। ਔਰ ਉਹਦੇ ਉੱਤੇ ਸਾਡੇ ਜਿਹੜੇ ਸਾਰੇ ਕੈਪੇਬਲ ਜਿਹੜਾ ਸਟਾਫ ਇੱਥੇ ਬਿਠਾਇਆ ਗਿਆ ਯੂਨੀਵਰਸਿਟੀ ਤੋਂ ਔਰ ਆਪਣੇ ਕਾਲਜਸ ਤੋਂ ਔਰ ਆਪਣੇ ਮੈਨੇਜਮੈਂਟ ਕਾਲਜ ਤੋਂ, ਇੱਥੇ ਸਾਰੇ ਜਿਹੜੀ ਇਸ ਚੀਜ਼ ਦੀ ਪੂਰਾ ਫੀਡਬੈਕ ਲੈ ਕੇ ਬੈਠਣਗੇ ਕਿ ਤੁਹਾਡੇ ਬਣਦੇ ਹੋਏ ਬੱਚੇ ਨੂੰ ਕਿਹੜਾ ਬੈਸਟ ਤੋਂ ਬੈਸਟ ਕੋਰਸ ਦਿੱਤਾ ਜਾਏ। ਇਸ ਚੀਜ਼ ਦਾ ਉੱਤੇ ਧਿਆਨ ਰੱਖਣ ਵਾਸਤੇ ਅੱਜ ਸਪੈਸ਼ਲ ਇਹ ਸੈੱਲ ਦਾ ਉਦਘਾਟਨ ਕੀਤਾ। ਔਰ ਤੁਸੀਂ ਸਾਰਿਆਂ ਨੂੰ ਬੇਨਤੀ ਹੈ ਕਿ ਆਪਣੇ ਬੱਚਿਆਂ ਦੇ ਵਾਸਤੇ ਕਿਧਰੇ ਕੋਈ ਚੂਕ ਨਾ ਰਹਿ ਜਾਏ, ਤੁਸੀਂ ਇਹਦੀਆਂ ਜੋ ਫੈਸਿਲਿਟੀਜ਼ ਵੱਧ ਤੋਂ ਵੱਧ ਅਵੇਲ ਕਰ ਸਕਦੇ ਹੋ, ਜ਼ਰੂਰ ਕਰੋ।
ਗੂੰਜਾਂ ਸਿੱਖ ਵਿਰਸੇ ਦੀਆਂ ਸਾਡੀ ਖਾਸ ਪੇਸ਼ਕਸ਼ ਇਸੇ ਤਰ੍ਹਾਂ ਜਾਰੀ ਰਹੇਗੀ। ਫਿਲਹਾਲ ਰੁਕਦੇ ਹਾਂ ਇੱਕ ਬ੍ਰੇਕ ਦੇ ਲਈ।
ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਚਾਹੇ ਉਹ ਧਰਮ ਪ੍ਰਚਾਰ ਦੀ ਗੱਲ ਹੋਵੇ, ਚਾਹੇ ਮੈਡੀਕਲ ਦੀ ਗੱਲ ਹੋਵੇ, ਚਾਹੇ ਐਜੂਕੇਸ਼ਨ ਦੀ ਗੱਲ ਹੋਵੇ, ਹਰ ਇੱਕ ਫੀਲਡ ਦੇ ਵਿੱਚ ਸਾਡੀ ਸਾਰੀ ਟੀਮ, ਸਾਡੇ ਸਤਿਕਾਰਯੋਗ ਸਾਰੇ ਮੈਂਬਰ ਸਾਹਿਬ ਆਪਣੀ ਆਪਣੀ ਜਗ੍ਹਾ ਤੇ ਜੋ ਕੰਟਰੀਬਿਊਸ਼ਨ ਕਰ ਰਹੇ ਆ ਔਰ ਬਹੁਤ ਹੀ ਬਿਹਤਰ ਉਸ ਦੇ ਰਿਜ਼ਲਟ ਆ ਰਹੇ। ਹਰ ਦਿਨ ਤੁਸੀਂ ਦੇਖ ਰਹੇ ਹੋ ਕਿ ਸਾਡੇ ਬੱਚੇ, ਸਾਡੇ ਕੌਮ ਦੇ ਨੌਜਵਾਨ ਕੋਈ ਨਾ ਕੋਈ ਨਵੀਆਂ ਮੱਲਾਂ ਹਰ ਰੋਜ਼ ਮਾਰ ਰਹੇ ਆ ਔਰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹਮੇਸ਼ਾ ਹੀ ਉਹਨਾਂ ਦੀ ਬਾਂਹ ਫੜਦੀ ਆ।
ਅੱਜ ਬਹੁਤ ਹੀ ਖੁਸ਼ੀ ਵਾਲੀ ਗੱਲ ਹੈ ਕਿ ਸਾਡੇ ਦਿੱਲੀ ਤੋਂ ਗੱਤਕੇ ਦੀ ਜੋ ਇੰਟਰਨੈਸ਼ਨਲ ਜੋ ਰਿਕੋਗਨੀਸ਼ਨ ਮਿਲੀ ਆ ਗੱਤਕਾ ਫੈਡਰੇਸ਼ਨ ਆਫ ਇੰਡੀਆ ਨੂੰ, ਉਸ ਦੇ ਤਹਿਤ ਜੋ ਮੁਕਾਬਲੇ ਕਰਵਾਏ ਗਏ ਸੀ, ਇੰਟਰਨੈਸ਼ਨਲ ਮੁਕਾਬਲੇ ਸੀਚੇਵਾਲ ਬਾਬਾ ਜੀ ਵੱਲੋਂ ਔਰ ਉਸ ਜਗ੍ਹਾ ਦੇ ਉੱਤੇ ਉਹਦੇ ਸੁਲਤਾਨਪੁਰ ਲੋਧੀ, ਜਿਹਦੇ ਵਿੱਚ ਸਾਡੇ ਸਰਦਾਰ ਜੋਰਾਵਰ ਸਿੰਘ ਜੀ, ਹੰਸਪਾਲ ਜੀ, ਇਹਨਾਂ ਨੇ ਸਾਰੀ ਟੀਮ ਇੱਥੋਂ ਲੈ ਕੇ ਗਏ ਸਨ। ਔਰ ਮੈਂ ਅੱਜ ਇਹ ਤੁਹਾਡੇ ਨਾਲ ਸਾਂਝ ਪਾਉਣਾ ਚਾਹੁੰਦਾ ਹਾਂ ਕਿ ਟੋਟਲ ਅੱਠ ਸੌ ਦੇ ਕਰੀਬ ਜਿਹੜੇ ਪਾਰਟੀਸਪੈਂਟ ਸੀ, ਉਹਨਾਂ ਨੇ ਉੱਥੇ ਪਾਰਟੀਸਪੇਟ ਕੀਤਾ ਔਰ ਤੇਈ ਸਟੇਟਾਂ ਤੋਂ, ਹਿੰਦੁਸਤਾਨ ਦੀ ਤੇਈ ਸਟੇਟਾਂ ਤੋਂ ਬੱਚੇ ਉੱਥੇ ਆਏ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਸਾਡੇ ਬੱਚਿਆਂ ਨੇ ਦਸ ਗੋਲਡ ਮੈਡਲ ਜਿੱਤੇ ਔਰ ਸਿਲਵਰ ਮੈਡਲ ਕਿੰਨੇ ਜੀ? ਸੱਠ ਸੱਠ ਸਿਲਵਰ ਮੈਡਲ ਔਰ ਔਰ ਦਸ ਬ੍ਰੌਂਜ਼ ਮੈਡਲ ਜਿੱਤੇ। ਇਹ ਬਹੁਤ ਵੱਡੀ ਉਪਲਬਧੀ ਸਾਡੇ ਬੱਚੇ ਕਰਕੇ ਆਏ ਆ, ਬੜੀ ਮਾਣ ਵਾਲੀ ਗੱਲ ਹੈ। ਔਰ ਹੁਣ ਇਹਨਾਂ ਬੱਚਿਆਂ ਦੇ ਵਿੱਚੋਂ ਹੀ ਅੱਗੇ ਜਿਹੜੀ ਸਿਲੈਕਸ਼ਨ ਹੋਣੀ ਆ ਖੇਲੋ ਇੰਡੀਆ, ਉਹਦੇ ਬਾਅਦ ਗੋਆ ਦੇ ਵਿੱਚ ਜਿਹੜੀ ਓਲੰਪਿਕਸ ਜਿਹੜੀ ਉਸ ਦੀ ਟੀਮ ਦੀ ਸਿਲੈਕਸ਼ਨ ਹੋਣੀ ਆ, ਉਹ ਵੀ ਇਹਨਾਂ ਬੱਚਿਆਂ ਦੇ ਵਿੱਚੋਂ ਹੋਣੀ ਆ। ਔਰ ਇਹ ਬੜੀ ਖੁਸ਼ੀ ਵਾਲੀ ਗੱਲ ਹੈ ਜਿੱਥੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਮੈਂ ਵਧਾਈ ਦੇਣਾ ਸਰਦਾਰ ਜੋਰਾਵਰ ਸਿੰਘ, ਸਰਦਾਰ ਹੰਸਪਾਲ ਜੀ, ਸਾਰੀ ਟੀਮ ਨੂੰ, ਸਾਰੇ ਬੱਚਿਆਂ ਨੂੰ, ਇਹਨਾਂ ਦੇ ਪੇਰੈਂਟਸ ਨੂੰ ਕਿ ਜਿਨ੍ਹਾਂ ਨੇ ਇੰਨੀ ਮਿਹਨਤ ਕੀਤੀ ਆ ਔਰ ਕੌਮ ਦਾ ਨਾਮ ਰੋਸ਼ਨ ਕੀਤਾ ਹੈ। ਔਰ ਮੈਨੂੰ ਪੂਰੀ ਉਮੀਦ ਹੈ ਕਿ ਖੇਲੋ ਇੰਡੀਆ ਹੋਵੇ ਚਾਹੇ ਓਲੰਪਿਕ ਹੋਵੇ, ਉਸ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਇਹ ਜਿਹੜੇ ਮੈਡਲ ਹੈ ਉਹ ਬੱਚੇ ਲੈ ਕੇ ਆਉਣਗੇ ਔਰ ਸਾਡੀ ਕੌਮ ਦੀ ਸ਼ਾਨ ਵਧੇਗੀ।
ਅੱਜ ਮੈਂ ਸਮੁੱਚੀ ਦਿੱਲੀ ਦੀ ਔਰ ਦਿੱਲੀ ਦੇ ਨਾਲ ਲੱਗਦੇ ਐਨਸੀਆਰ ਦੇ ਸੰਗਤ ਨੂੰ ਵਧਾਈ ਦਿੰਦਾ ਕਿ ਜਿਹੜਾ ਉਪਰਾਲਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸ਼ੁਰੂ ਕੀਤਾ, ਗੁਰਮਤਿ ਕੈਂਪ ਜਿਹੜਾ ਪੱਚੀ ਜੂਨ ਤੱਕ ਜਿਹੜਾ ਚੱਲਾ, ਵੱਖ-ਵੱਖ ਗੁਰਦੁਆਰਿਆਂ ਦੇ ਵਿੱਚ, ਵੱਖ-ਵੱਖ ਸਿੰਘ ਸਭਾਵਾਂ ਦੇ ਵਿੱਚ ਇਹ ਕੈਂਪ ਲਾਏ ਗਏ ਨੇ, ਕਿਉਂਕਿ ਗਰਮੀ ਦੀਆਂ ਛੁੱਟੀਆਂ ਦੇ ਵਿੱਚ ਆਪਣੇ ਬੱਚਿਆਂ ਨੂੰ ਗੁਰਮਤਿ ਦੇ ਨਾਲ, ਗੁਰਮੁਖੀ ਦੇ ਨਾਲ ਜੋੜਨ ਲਈ ਇਹ ਜਿਹੜਾ ਉਪਰਾਲਾ ਕੀਤਾ ਗਿਆ। ਇਹਦੇ ਵਿੱਚ ਤਕਰੀਬਨ ਅੱਜ ਇਹ ਜਾਣਦੇ ਹੋਏ ਖੁਸ਼ੀ ਹੋ ਰਹੀ ਹੈ ਕਿ ਇੱਕ ਸੌ ਅਠਾਰਾਂ ਜਗ੍ਹਾ ਦੇ ਉੱਤੇ ਇੱਕੋ ਦਿਨ, ਇੱਕੋ ਸਮੇਂ ਦੇ ਉੱਤੇ ਕੈਂਪ ਸ਼ੁਰੂ ਕੀਤੇ ਗਏ ਹੈ ਔਰ ਇੱਕ ਸੌ ਅਠਾਰਾਂ ਇਹਨਾਂ ਕੈਂਪਾਂ ਦੇ ਵਿੱਚ ਤਕਰੀਬਨ ਅੱਠ ਹਜ਼ਾਰ ਬੱਚਾ ਇਸ ਵਕਤ ਪਾਰਟਿਸਿਪੇਟ ਕਰ ਰਿਹਾ ਔਰ ਆਪਣੀ ਗੁਰੂਆਂ ਦੀ ਦੱਸੀ ਹੋਈ ਗੁਰਮੁਖੀ ਔਰ ਗੁਰਬਾਣੀ ਦੇ ਨਾਲ ਜੁੜ ਰਿਹਾ। ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਜਿਹੜੇ ਬੱਚਿਆਂ ਦੇ ਪੇਰੈਂਟਸ ਨੇ ਜਿਸ ਤਰੀਕੇ ਦੇ ਨਾਲ ਪਿਛਲੇ ਸਾਲ ਜਦੋਂ ਉਪਰਾਲਾ ਸ਼ੁਰੂ ਕੀਤਾ ਸੀ, ਉਹਨੂੰ ਦੇਖਦੇ ਹੋਏ ਇਸ ਵਾਰੀ ਜੋ ਹੁੰਗਾਰਾ ਭਰਿਆ, ਇਹਦੇ ਨਾਲ ਅੱਜ ਪਿਛਲੀ ਵਾਰ ਨਾਲੋਂ ਡਬਲ ਸੰਗਤ ਅੱਜ ਪਹਿਲੇ ਦਿਨ ਸ਼ੁਰੂ ਹੋ ਚੁੱਕੀ ਹੈ। ਔਰ ਇਹਦੇ ਵਿੱਚ ਜਿਸ ਤਰੀਕੇ ਦੇ ਨਾਲ ਬੱਚਿਆਂ ਨੂੰ ਗੁਰੂ ਇਤਿਹਾਸ ਦੀਆਂ ਕਿਤਾਬਾਂ ਦਿੱਤੀਆਂ ਗਈਆਂ, ਸਿੱਖ ਇਤਿਹਾਸ ਦੀਆਂ ਕਿਤਾਬਾਂ, ਗੁਰੂ ਘਰ ਜਿਹੜੇ ਇਤਿਹਾਸਿਕ ਸਥਾਨ ਨੇ ਦਿੱਲੀ ਦੇ ਵਿੱਚ, ਉਹਨਾਂ ਦੇ ਬਾਰੇ ਜਾਣਕਾਰੀ ਦਿੱਤੀ ਗਈ ਔਰ ਖਾਸ ਤੌਰ ਤੇ ਜਿਹੜਾ ਕਾਇਦਾ ਬਣਾਇਆ ਗਿਆ ਹੈ ਗੁਰਮੁਖੀ ਦਾ, ਮੈਂ ਸਮਝਦਾ ਕਿ ਜਿਹਦੇ ਵਿੱਚ ਗੁਰਮੁਖੀ ਸਿਧਾਂਤਾਂ ਨੂੰ ਜਿਸ ਤਰ੍ਹਾਂ ਮੁੱਢ ਰੱਖਿਆ ਗਿਆ ਔਰ ਉਹਨਾਂ ਦੀ ਜਿਹੜੇ ਲਫ਼ਜ਼ ਨੇ ਉਹ ਚੁੱਕ ਕੇ ਬੱਚਿਆਂ ਨੂੰ ਉਥੋਂ ਉਸ ਕਾਇਦੇ ਰਾਹੀਂ ਗੁਰਮਤਿ ਦਾ ਗਿਆਨ ਦਿੱਤਾ ਜਾ ਰਿਹਾ। ਸੋ ਇਹ ਉਪਰਾਲਾ ਜਿਹੜਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਧਰਮ ਪ੍ਰਚਾਰ ਵਿੰਗ ਨੇ ਸ਼ੁਰੂ ਕੀਤਾ, ਮੈਂ ਵਧਾਈ ਦਿੰਦਾ ਜਿੱਥੇ ਦਿੱਲੀ ਦੀਆਂ ਸੰਗਤਾਂ ਨੂੰ, ਉੱਥੇ ਦਿੱਲੀ ਦੇ ਆਸ-ਪਾਸ ਦੇ ਜਿਹੜੇ ਵੀ ਇਲਾਕੇ ਨੇ, ਕਿਉਂਕਿ ਸਾਨੂੰ ਖਬਰਾਂ ਆ ਰਹੀਆਂ ਔਰ ਜਿਸ ਤਰੀਕੇ ਦੇ ਨਾਲ ਆਗਰੇ ਤੱਕ, ਜੰਮੂ ਤੱਕ ਸਾਡੇ ਇੱਥੋਂ ਲੋਕ ਕੈਂਪ ਲਗਾ ਰਹੇ ਨੇ, ਇਹ ਸਾਰੇ ਇੱਕ ਖਾਸ ਉਪਰਾਲਾ ਗੁਰਦੁਆਰਾ ਕਮੇਟੀ ਦੇ ਸ਼ੁਰੂ ਕਰਨ ਨਾਲ ਅੱਜ ਸਾਡੇ ਬੱਚੇ ਜਿਹੜੇ ਗੁਰਸਿੱਖੀ ਤੋਂ ਦੂਰ ਹੋ ਰਹੇ ਸੀ, ਅੱਜ ਮੁੜ ਵਾਪਸ ਆਪਣੇ ਗੁਰਮਤਿ ਗਿਆਨ ਲੈ ਕੇ ਗੁਰੂ ਗੁਰੂ ਵਾਲੇ ਬਣਨਗੇ। ਸੋ ਇਸ ਆਸ ਦੇ ਨਾਲ ਅਸੀਂ ਇਹ ਪ੍ਰੋਗਰਾਮ ਸ਼ੁਰੂ ਕੀਤੇ ਨੇ ਔਰ ਗੁਰੂ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਵਧੀਆ ਤਰੀਕੇ ਤੇ ਮੁਕੰਮਲ ਹੋਣ ਔਰ ਪੱਚੀ ਤਰੀਕ ਨੂੰ ਗੁਰਦੁਆਰਾ ਲੱਖੀ ਸ਼ਾਹ ਵਣਜਾਰਾ ਹਾਲ, ਗੁਰਦੁਆਰਾ ਰਕਾਬਗੰਜ ਸਾਹਿਬ ਵਿਖੇ ਇਹਦੀ ਸਮਾਪਤੀ ਹੋਣੀ ਹੈ, ਜਿੱਥੇ ਵੱਡੇ ਪੱਧਰ ਦੇ ਉੱਤੇ ਸਮਾਗਮ ਦੇ ਤੌਰ ਦੇ ਉੱਤੇ ਮਨਾਇਆ ਜਾਏਗਾ।
ਗੂੰਜਾਂ ਸਿੱਖ ਵਿਰਸੇ ਦੀਆਂ ਸਾਡੀ ਖਾਸ ਪੇਸ਼ਕਸ਼ ਦੇ ਵਿੱਚ ਬਸ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।